ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਖਬੀਰ ਸਿੱਧੂ, ਤੁਸੀਂ ਦੇਖ ਰਹੇ ਹੋ Public Prime Tv। ਇਸ ਟਾਈਮ ਅਸੀਂ ਜਿਹੜੇ ਵੀਰ ਦੀ ਸਾਹਮਣੇ ਤੁਹਾਨੂੰ ਤਸਵੀਰ ਦਿਖਣ ਡਈ ਹੈ, ਇਹ ਜਿਹੜਾ ਵੀਰ ਆ ਵੇਰਕੇ ਜਿਹੜਾ ਗੋਲ ਗੱਪਿਆਂ ਦੀ ਰੇਹੜੀ ਲਾਉਂਦਾ ਸੀ। ਕਿੰਨੇ ਦਿਨ ਹੋ ਗਏ ਅੱਜ? 4-5 ਦਿਨ ਤੋਂ ਜਿਹੜਾ ਵਾ ਲਾਪਤਾ ਵਾ। ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਆ, ਪਰ ਜਿਹੜਾ ਇਸ ਦਾ ਕੁਝ ਵੀ ਪਤਾ ਨਹੀਂ ਚੱਲ ਰਿਹਾ। ਤੇ ਇਸ ਵੀਰ ਦੀ ਜਿਹੜੀ ਤਸਵੀਰ ਆ, ਤੁਸੀਂ ਆਪਣੇ ਸਕਰੀਨ ਤੇ ਚੰਗੀ ਤਰ੍ਹਾਂ ਵੇਖ ਸਕਦੇ ਜੇ। ਜੇ ਕਿਸੇ ਵੀਰ ਨੂੰ, ਭਰਾ ਨੂੰ ਇਸ ਦੀ ਕੋਈ ਇਤਲਾਹ ਮਿਲਦੀ ਹੈ ਤੇ ਤੁਹਾਨੂੰ ਫੋਨ ਨੰਬਰ ਜਿਹੜੇ ਉਹ ਥੱਲੇ ਮੈਂਸ਼ਨ ਕਰ ਦਿੱਤੇ ਜਾਣਗੇ। ਉਸ ਨੰਬਰ ਦੇ ਉੱਤੇ ਜਿਹੜੀ ਆ ਆਪਣੀ ਡਿਟੇਲ ਦੇ ਕੇ ਤੇ ਆਪਣਾ ਫੋਨ ਨੰਬਰ ਦੱਸ ਕੇ ਤੇ ਇਹਨਾਂ ਨੂੰ ਵੀਰ ਨੂੰ ਦੱਸ ਸਕਦੇ ਜੇ ਵੀ ਹਾਂ ਵੀ ਤੁਹਾਡਾ ਜਿਹੜਾ ਬੇਟਾ ਵਾ ਜਾਂ ਇਹਨਾਂ ਦਾ ਭਰਾ ਜਿਹੜਾ ਇੱਥੇ ਗੁੰਮ ਹੋਇਆ ਵਾ, ਇਹਨੂੰ ਲੱਭਣ ਵਿੱਚ ਇਹਨਾਂ ਦੀ ਸਹਾਇਤਾ ਕਰੋ। ਕਿਉਂਕਿ ਕਿਸੇ ਮਾਂ ਦਾ ਪੁੱਤ ਕਿਸੇ ਤੋਂ ਵਿਛੜ ਜਾਣਾ ਬੜਾ ਔਖਾ ਹੁੰਦਾ ਵਾ। ਕਿਉਂ ਹਰੇਕ ਹੀ ਵਿਅਕਤੀ ਦਾ ਜਿਹੜਾ ਆਪਣੇ ਪਰਿਵਾਰ ਦੇ ਨਾਲ ਰਿਲੇਟਡ ਹੁੰਦਾ ਵਾ, ਇੱਕ ਨਾਤਾ ਜੁੜਿਆ ਹੁੰਦਾ ਵਾ, ਉਹਨੂੰ ਬਹੁਤ ਹੀ ਜਿਹੜਾ ਵਾ ਉਹਦਾ ਬੜਾ ਦੁੱਖ ਹੁੰਦਾ ਵਾ ਕਿ ਮਾਂ ਦਾ ਜਵਾਨ ਪੁੱਤ ਚਲ ਜਾਣਾ। ਹਾਂਜੀ ਵੀਰ ਜੀ, ਕਿੰਨੇ ਦਿਨ ਹੋ ਗਏ ਇਹਨੂੰ ਲਾਪਤਾ ਹੋਏ ਨੂੰ?
4 दिन हो गए।
4 दिन, रविवार को निकला।
ਐਤਵਾਰ का निकला है।
ਐਤਵਾਰ ਦਾ ਨਿਕਲਿਆ?
23 तारीख।
ਅੱਛਾ, ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਹੈ?
ਹਾਂਜੀ, ਕੀਤੀ ਹੈ।
ਪੁਲਿਸ ਨੇ ਕੀ ਕਿਹਾ ਵਾ? ਲੱਭਣ ਦੀ ਕੋਸ਼ਿਸ਼ ਕੀਤੀ ਕਿ ਜਾਂ ਪੋਸਟਰ ਹੀ ਲਗਾ ਦਿੱਤੇ ਆ?
पुलिस ने बड़े खाना रिपोर्ट ही बोलते कल देंगे, परसों देंगे, 24 घंटे में देंगे, इतना बोलते रहते हैं।
ਅੱਛਾ ਜੀ। ਠੀਕ। ਹੁਣ ਜੇ ਤੁਹਾਨੂੰ ਬਲਕਿ ਕਿਸੇ ਦੀ ਜਾਣਕਾਰੀ ਦੇਣੀ ਹੋਵੇ ਤੇ ਕਿਸ ਨੰਬਰ ਤੇ ਦੇ ਸਕਦਾ? ਨੰਬਰ ਬੋਲ ਦਿਓ ਆਪਣਾ। ਨੰਬਰ ਜੇ 8877260569। ਆਹ ਜਿਹੜੇ ਨੰਬਰ ਆ, ਇਹ ਤੁਹਾਨੂੰ ਸਕਰੀਨ ਦੇ ਉੱਪਰ ਵੀ ਦਿੱਤੇ ਜਾਣਗੇ। ਦੋ ਦੋ ਤੋਂ ਤਿੰਨ ਨੰਬਰ ਆ। ਜੇ ਕਿਸੇ ਨੂੰ ਵੀ ਪਤਾ ਲੱਗੇ ਤੇ ਜਰੂਰ ਇਸ ਵੀਰ ਦੇ ਨੰਬਰਾਂ ਦੇ ਉੱਤੇ ਜਿਹੜੀ ਆ ਰਿਪੋਰਟ ਕਰਕੇ ਦੱਸੇ। ਆ ਇੱਕ ਵਾਰੀ ਤਸਵੀਰ ਦੁਬਾਰਾ ਵੇਖ ਲਓ ਵੀ ਆਹ ਤਸਵੀਰ ਜੇ ਵੀਰ ਦੀ। ਇਸ ਕਰਕੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਹੈ, ਜਿੱਥੇ ਜਿੱਥੇ ਇਹ ਜਿਹੜੀ ਵੀਡੀਓ ਵੇਖਦੇ ਆ, ਇਹਨਾਂ ਵੀਰਾਂ ਨਾਲ ਜਿਹੜਾ ਵਾ ਸੰਪਰਕ ਕੀਤਾ ਜਾਵੇ ਤੇ ਇਹਨਾਂ ਦਾ ਜਿਹੜਾ ਇਹ ਭਰਾ ਗੁੰਮ ਹੋ ਗਿਆ ਵਾ, ਜੋ ਕਿ ਵੇਰਕੇ ਕੰਮ ਕਰਦਾ ਸੀ, ਵੇਰਕੇ ਲੋਕਲ ਅੱਡੇ ਦੇ ਵਿੱਚ। ਹਾਂਜੀ, ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ।